ਮੈਂ ਤਾਂ ਗੁਡੀਆਂ ਲੈ ਕੇ ਪਿੱਛੇ ਸੀ ਉਹ ਗੁਡੀਆਂ ਜਿਹੜੀ ਮੇਰੇ ਨਾਲ ਕੰਮ ਕਰਦੀ ਉਹਨੇ ਦੇਖਿਆ ਦੋ ਮੁੰਡੇ ਐਕਟਿਵਾ ਤੇ ਆਏ ਤੇ ਇੱਕ ਗਾਕਾ ਵਾਂਗੂ ਹੀ ਆਇਆ ਤੇ ਗੋਲੀ ਚਲਾ ਕੇ ਮਿੰਟੇ ਚ ਚਲੇ ਗਿਆ ਕੋਈ ਕੋਸ਼ ਨਹੀਂ ਕੋਈ ਲੋਟ ਹੋਦਾ ਕੀ ਨਾਮ ਕੀ ਤਾਂ ਮਿਰਜੀ ਮੇਰਾ ਨਾਮ ਨੇਹਾ ਹੈ ਕਿੱਥੇ ਕੰਮ ਕਰਦਾ ਮਿਰਜੀ ਮੈਂ ਇੱਥੇ ਕੰਮ ਕਰਕੇ ਰਖਵਾਲੀ ਦੀ ਆ ਤੇ ਮੈਨੂੰ 4 ਮਹੀਨੇ ਹੋ ਗਏ ਇੱਥੇ ਲੱਗੀ ਨੂੰ ਮਿਰਜੀ ਤੇ ਉਹ ਮਿਰਜੇ ਇਹਨਾਂ ਨੂੰ ਕਿੰਨੇ ਦਿਨਾਂ ਦੇ ਫੋਨ ਆਉਂਦੇ ਪਏ ਹੀਗੇ ਹਾਂਜੀ ਕਿ ਜਾਂ 5 ਲੱਖ ਦੇ ਤੇ ਜਾਂ ਮੈਂ ਤੁਹਾਡੇ ਬੱਚਿਆਂ ਨੂੰ ਤੇ ਜਾਂ ਮੈਂ ਤੁਹਾਨੂੰ ਗੋਲੀ ਮਾਰ ਦੇਣੀ ਜੇ ਇਹਨਾਂ ਕੋ ਰਫਲ ਵੀ ਹੈਗੀ ਐ ਇਹਨਾਂ ਦਾ ਵੱਡਾ ਵੀਰ ਜਿਹੜਾ ਉਹ ਸੂ ਕੁਛ ਹਮਾ ਨੂੰ ਬਾਹਰ ਫੜ ਕੇ ਰੱਖਦਾ ਕਿ ਮੈਂ ਅਸੀਂ ਤਾਂ ਸਗੋਂ ਬੂਆ ਵੀ ਉਹ ਵਾਲਾ ਢੋਗ ਰੱਖ ਦਿਆ ਕਿ ਕੋਈ ਆਣਾ ਜਾਵੇ ਅਸੀਂ ਤਾਂ ਆਪ ਵੀਰ ਲੱਗ ਕੇ ਫਿਰਦੇ ਰਹਿਨੇ ਫਿਰਦੇ ਰਹਿਨੇ ਆ ਉਸ ਨੂੰ ਹੰਨ ਡਾਟ ਦੇ ਦਿੰਦੇ ਕਿ ਤੁਸੀਂ ਕੰਮ ਕਰ ਲੋ ਅਸੀਂ ਆਖ ਕੇ ਵੀ ਜੀ ਨਹੀਂ ਪਹਿਲੇ ਅਸੀਂ ਤੁਹਾਡੇ ਲਾਗੇ ਕਰੋਨਾ ਖਲੋਣਾ ਕਾ ਵੀ ਚੇਰੀ ਹਾਂਜੀ ਅੱਜ ਅੱਜ ਬਾਅਦ ਵਿੱਚ ਦੀ ਕਿ ਅਸੀਂ ਇੱਥੇ ਮੈਂ ਕੰਮ ਕਰਦੀ ਪਈ ਸੀ ਕਿ ਬਾਕੀ ਸਾਰੇ ਮੇਰੇ ਉੱਥੇ ਜੜੇ ਜੜੇ ਵੀ ਮੇਰੇ ਨਾਲ ਕੰਮ ਕਰਦੇ ਉੱਥੇ ਕੰਮ ਉੱਥੇ ਦੇ ਲੰਮੇ ਪਏ ਹੀਗੇ ਸਾਰੇ ਜਾਣੇ ਤੇ ਮੈਂ ਵੀਰ ਨੂੰ ਵਾਜਾ ਵੀ ਮਾਰਿਆ ਮੈਂ ਕਿਹਾ ਵੀਰ ਜੀ ਮੇਰੀ ਦੋ ਵਾਰੀ ਗੱਲ ਸੁਣ ਲੋ ਆ ਜਾਓ ਉਹਨਾਂ ਨੇ ਮੈਨੂੰ ਤੇ ਲੱਗਾ ਹੈਗਾ ਜੀ ਉਹਨਾਂ ਨੇ ਘਟੋਣਾ ਇਹਦਾ ਕੱਢਿਆ ਮੈਨੂੰ ਨਹੀਂ ਪਜਾ ਵੀਰ ਜੀ ਉਹਨਾਂ ਨੇ ਜਦੋਂ ਮਾਰੀ ਨਾ ਗੋਲੀ ਉਦੋਂ ਵੀਰ ਹੱਥ ਹੀ ਘੜੇ ਕਰਦੇ ਰਹੇ ਐਨੀ ਗੱਲ ਦੋ ਮੁੰਨੇ ਹੀਗੇ ਇੱਕ ਨੇ ਇੰਨਾ ਮੂੰਹ ਕਵਰ ਕੀਤਾ ਹੈਗਾ ਠੀਕ ਆ ਤੇ ਇੱਕ ਐਕਟਿਵ ਆਦਿਆ ਰੇਸਾਂ ਹੀ ਦੇ ਜਾ ਰਿਹਾ ਸੀਗਾ ਉਹ ਬੱਸ ਉਹਨਾਂ ਨੇ ਗੋਲੀ ਮਾਰ ਕੇ ਉਸੇ ਵੱਡੇ ਫਰਾਰ ਹੋ ਗਏ ਵੀਰ ਜੀ ਪੱਕੇ ਨਹੀਂ ਮੈਨੂੰ ਪਤਾ ਹੁਣ ਬੱਸ ਐਨਾਂ ਕੀ ਪਤਾਗਾ ਮੁੰਡਾ ਕਿੱਥੇ ਲੱਗੇ ਹੋ ਹਾਂਜੀ ਸੀ ਆਇਓ ਕੀ ਇਹ ਜਾਣਕਾਰੀ ਤੁਹਾਨੂੰ ਦੇਖੋ ਸਾਨੂੰ ਮੌਕੇ ਤੇ ਇਤਲਾ ਮਿਲੀ ਸੀ ਕਿ ਇੱਥੇ ਕੋ ਗੋਲੀ ਚੱਲੀ ਹੈ ਅਸੀਂ ਮੌਕੇ ਤੇ ਪਹੁੰਚੇ ਆ ਤੇ ਹੁਣ ਅਸੀਂ ਆਪਣੀ ਤਫ਼ਤੀਸ਼ ਕਰ ਰਹੇ ਹਾਂ ਬਾਕੀ ਤੁਹਾਨੂੰ ਜਿੱਦਾਂ ਵੀ ਹੋਏਗਾ ਅਸੀਂ ਦੱਸਦੇ ਹਾਂ ਪਰਿਵਾਰ ਵੱਲੋਂ ਕੀ ਦੱਸਿਆ ਗਿਆ ਹੈ ਪਰਿਵਾਰ ਵੱਲੋਂ ਦੱਸਿਆ ਗਿਆ ਹੈ ਕਿ ਦੋ ਨੌਜਵਾਨ ਅਣਪਛਾਤੇ ਮੁੰਡੇ ਇੱਥੇ ਆਏ ਤੇ ਉਹਨਾਂ ਨੇ ਇੱਕਦਮ ਆਪਣੀ ਪਿਸਟਲ ਕੱਢੀ ਤੇ ਉਹਦੇ ਵਿੱਚੋਂ ਫਾਇਰ ਕੀਤਾ ਤੇ ਹੁਣ ਅਸੀਂ ਅੱਗੇ ਦੀ ਤਫ਼ਤੀਸ਼ ਕਰ ਰਹੇ ਹਾਂ ਬਾਕੀ ਤੁਹਾਡੇ ਸੀਨੀਅਰ ਆਫੀਸਰ ਉਹ ਅਸੀਂ ਜਾ ਕੇ ਪਤਾ ਕਰਦੇ ਹਾਂ ਤੁਹਾਡੇ ਸੀਨੀਅਰ ਆਫੀਸਰ ਸਪੌਂ ਚੁੱਕੇ ਨੇ ਤੁਹਾਡੀ ਇਨਕੁਆਰੀ ਵਗੈਰਾ ਚੱਲ ਰਹੀ ਹੈ ਜੀ ਮੇਰਾ ਨਾਮ ਬਲੰਦਰ ਸਿੰਘ ਕੋਲਾ ਜੀ 68 ਨੰਬਰ 85 ਇਹ ਇੱਥੇ ਬਾਬਾ ਜੀ ਆ ਨਾਮ ਦਾ ਰਿਹਾ ਜਿਨ੍ਹਾਂ ਦੀ ਦੁਕਾਨ ਹੈ ਜੀ ਇੱਥੇ ਦੁਕਾਨ ਤੇ ਬੈਠੇ ਦੋ ਮੁੰਡੇ ਆਏ ਨੇ ਇੱਕ ਨੇ ਮੂੰਹ ਪਤਾ ਇਹ ਕਟਵਾ ਬਾਹਰ ਲੱਗੀ ਹੈ ਖਲੋਤਾ ਇੱਥੇ ਆਏ ਲੱਗੇ ਮੁੰਡਾ ਇਹਨਾਂ ਦਾ ਆਪਣਾ ਬੈਠਾ ਵਾ ਗੁੱਡੀ ਖਾਂ ਡਿਆ ਸਿੱਧੀ ਨਾਲਾਂ 'ਚ ਗੋਲੀ ਮਾਰੀ ਆ ਗੋਲੀ ਮਾਰ ਕੇ ਚਲੇ ਗਏ ਅਸੀਂ ਸਾਹਮਣੇ ਪੰਨੇ ਬੰਦੇ ਬੰਦੀ ਸਾਈਡ ਖਲੋਤੇ ਆ ਆਵਾਜ਼ ਆਈ ਆ ਜਦੋਂ ਉਹਨੂੰ ਆਏ ਆ ਉਹਨਾਂ ਜਿਹਨੂੰ ਕੰਮ ਹੋ ਗਿਆ ਕਿਤਨਾ ਦੇ ਬਿੰਦੀ ਵਾਲੇ ਤਾਂ ਆਵਾਜ਼ ਦੇ ਨਾ ਭਾਜੀ ਹੱਤਵਾਰਿਆ ਦੇਗਾ ਹੱਤਵਾਰਿਆ ਵੇਖੋ ਕੀ ਮੰਡਿਆ ਕਦੀ ਵੇਖਿਆ ਸਰਕਾਰਾਂ ਕੀ ਕੰਡੀਆਂ ਸੁੱਟੀਆਂ ਕਿਤੇ ਕੋਈ ਬੰਦਾ ਮਾਰ ਦਿੰਦੇ ਕਿਤੇ ਕੋਸ਼ ਕਰ ਦਿੰਦੇ ਲੁੱਟ ਖੋਹਣ ਡੀਆਂ ਕੀ ਨਹੀਂ ਹੋਣ ਡਿਆ ਵੇਖੋ ਰੱਬ ਦਾ ਵਾਸਤਾ ਜੇ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਆ ਇਹ ਉਦਾਂ ਦੀ ਥੱਲ ਪਾਓ ਜਿਹਦਾ ਨਸ਼ੇ ਨੂੰ ਥੱਲ ਪੈਂਦੀ ਇਹ ਵੀ ਪਾਓ ਇਹ ਜਿਹੜੇ ਹੱਤਵਾਰੀ ਭਜੇ ਫਿਰਦੇ ਦਿਨੇ ਦੇ ਆਗੇ ਇਹਨਾਂ ਨੂੰ ਵੀ ਥ ਬਹੁਤ ਮਾੜਾ ਹੋਇਆ ਉਹ ਵੇਖੋ ਆ ਲੈਡੀਆਂ ਸਨ ਉਹਨਾਂ ਦੇ ਇੱਕ ਬਹੁਤ ਮਾੜਾ ਹੋਇਆ ਹਾਂਜੀ ਸੀਸੀ ਕੈਮਰੇ ਲੱਗੇ ਆ ਜੀ ਉਹ ਚੈੱਕ ਕੀਤੇ ਜਾਣਗੇ ਪੁਲਿਸ ਨੂੰ ਫੋਨ ਕੀਤਾ ਪੁਲਿਸ ਆ ਜਾਂਦੀ ਆ ਤੇ ਫਿਰ ਉਹ ਸੀਸੀ ਕੈਮਰੇ ਖੋਲ੍ਹਦੇ ਆ ਜੀ